ਇੱਕ ਬਲਾਈਂਡ ਕੇਸ ਸੀ ਤੇ ਘਰ ਦੇ ਵਿੱਚ ਚੋਰੀ ਹੋਣੀ ਤੇ ਫੈਮਿਲੀ ਮੈਂਬਰ ਇਨਵੋਲ ਹੋਣੇ ਇਹ ਇੱਕ ਬੜਾ ਇਹਨੂੰ ਸੋਲਵ ਕਰਨਾ ਬੜਾ ਡਿਫਿਕਲਟ ਆ ਵੀ ਇਹ ਛੇਤੀ ਕਿਦਰੇ ਇਹਨੂੰ ਸੁਲਝਾਣਾ ਪੁਲਿਸ ਲਈ ਵੀ ਮੁਸ਼ਕਲ ਸੀ ਤੇ ਇੱਕ ਵਿਸ਼ਵਾਸ ਵੀ ਨਹੀਂ ਆਉਂਦਾ ਵੀ ਅਲੀਗੇਸ਼ਨ ਘਰ ਦੇ ਮੈਂਬਰ ਤੇ ਲੱਗ ਰਹੇ ਆ ਵੀ ਇਸ ਨੇ ਚੋਰੀ ਕੀਤਾ ਪਰ ਜੋ ਇਹਨਾਂ ਨੇ ਕਹਿੰਦੇ ਸੀ ਅਲੀਗੇਸ਼ਨ ਉਹ ਵਾਕਈ ਸੱਚ ਨਿਕਲੇ ਸਾਇੰਟਿਫਿਕ ਐਵੀਡੈਂਸ ਜਦੋਂ ਕਲੈਕਟ ਕੀਤੀ ਪੁਲਿਸ ਨੇ ਉਹ ਤੋਂ ਸਾਫ਼ ਹੋ ਗਿਆ ਵੀ ਇਹਨਾਂ ਦਾ ਵਾਲਾ ਹਸਬੰਡ ਆ ਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਆ ਉਹ ਇਨਵੋਲਵ ਸੀ ਇਹਦੇ ਵਿੱਚ ਮਾਮਲਾ ਸਿਦਰਾ ਸਰ ਮੇਰਾ ਨਾਮ ਪੂਜਾ ਰੋਰਾ ਹੈ ਸਰ ਮੇਰੀ ਚੋਰੀ ਹੋਈ ਸੀ ਤਕਰੀਬਨ ਕੋਈ 70 ਲੱਖ ਦੀ 골ਡ ਦੀ 26 ਤਰੀਕ ਨੂੰ ਚੋਰੀ ਹੋਈ ਸੀ ਤੇ ਮੈਂ ਥਾਣੇ ਦੇ ਬੜੇ ਚੱਕਰ ਕੱਟ ਰਹੀ ਸੀ ਤੇ ਮੈਨੂੰ ਥਾਣੇ ਤੋਂ ਕੋਈ ਇਨਸਾਫ ਨਹੀਂ ਮਿਲਿਆ ਤੇ ਜਿੰਨੇ ਚੋਰੀ ਕੀਤੀ ਸੀ ਉਹ ਥੋੜਾ ਮੈਨੂੰ ਪਤਾ ਚੱਲ ਗਿਆ ਤੇ ਮੈਂ ਪੁਲਿਸ ਨੂੰ ਦੱਸਿਆ ਕਿ ਐਸ ਇਨਸਾਨ ਨੇ ਮੇਰੀ ਚੋਰੀ ਕੀਤੀ ਹੈ ਲੇਕਿਨ ਪੁਲਿਸ ਨੇ ਮੰਨੀ ਨਹੀਂ ਮੇਰੀ ਗੱਲ ਚੋਰੀ ਹੋਈ ਕਿੱਦਾ ਸੀ ਕਿੱਥੇ ਹੋਈ ਚੋਰੀ ਇਸ ਤਰ੍ਹਾਂ ਹੋਈ ਸੀ ਕਿ ਮੈਂ ਘਰ ਨਹੀਂ ਸੀ ਮੈਂ ਜਿਮ ਗਈ ਹੋਈ ਸੀ ਮੇਰਾ ਹਸਬੰਡ ਆਇਆ ਰਾਈਨਾਮੇ ਲਈ ਉਰਤੇ ਮੇਰਾ ਪਰਚਾ ਦਰਜ ਕਰਵਾਇਆ ਹੋਇਆ ਸੀ। ਤੜਾਈ ਨਾ ਮੇ ਲਈ ਆਇਆ ਮੇਰੀ ਗੁੜੀਆਂ ਨੂੰ ਕਹਿੰਦਾ ਕਿ ਮੰਮੀ ਨੇ ਕਿਹਾ ਰਾਈਨਾਮਾ ਕਰਨਾ ਹੈ ਤੇ ਮੈਂ ਉੱਪਰ ਬੈਠ ਲਗਾ। ਇਹਦੇ ਦੁਨਿਆਨੋਂ ਚੋਰੀ ਕਰਕੇ ਚਲਾ ਗਿਆ ਗੋਲਡ। ਮੈਂ ਪੀਸੀਆ 181 ਤੇ ਕਾਲ ਕੀਤੀ। ਮੇਰੇ ਘਰ ਪੁਲਸ ਆਈ ਲੇਕਿਨ ਪੁਲਸ ਨੇ ਮੇਰਾ ਯਕੀਨ ਨਹੀਂ ਕੀਤਾ ਕਿ ਇੰਨਾ ਗੋਲਡ ਹੋਏਗਾ। ਐਫ ਆਈ ਆਰ ਲਾਜ਼ ਨਹੀਂ ਕੀਤੀ। ਮੈਂ ਥਾਣੇ ਦੇ ਬੜੇ ਚੱਕਰ ਕੱਢਦੀ ਸੀ। ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਕਿੰਨੇ ਤੋਲੇ ਸੋਨਾ ਸੀ? ਸਰ ਮੇਰਾ ਤਕਰੀਬਨ ਕੋਈ ਮਤਲਬ ਕਿ 1 ਕਿਲੋ ਦੇ ਕਰੀਬ ਸੋਨਾ ਸੀ। 1 ਕਿਲੋ ਦੇ ਕਰੀਬ ਸੋਨਾ 20-25 ਲੱਖ ਦੀ ਰਿਕਵਰੀ ਹੋ ਗਈ ਆ 20-25 ਰਕਮ ਦੀ ਰਿਕਵਰੀ ਹੋ ਗਈ ਆ ਬਾਕੀ ਉਹਨੇ ਕੁਝ ਵੇਚਿਆ 골ਡ ਤੇ ਉਹ ਰਿਕਵਰ ਕਰਨਾ ਬਾਕੀ ਆ ਇਹਦੇ ਵਿੱਚ ਐਸ ਐਚਓ ਸਾਹਿਬ ਡੀ ਡਿਵੀਜ਼ਨ ਨੇ ਮੁੰਜੀ ਅਮੌਲਕ ਨੇ ਵਿਕਰਮ ਨੇ ਸੁਦੇਸ਼ ਐਸ ਆਈ ਨੇ ਏ ਸੀ ਪੀ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਇੰਨਾ ਸਾਥ ਦਿੱਤਾ ਇਸ ਮੈਂ ਕੰਨੀਆ ਮੇਰੀ ਇਹਨਾਂ ਨੇ ਤਹਕੀਕਤ ਇੰਨੀ ਵਧੀਆ ਕੀਤੀ ਕਿ ਮੁਜਰਮ ਪਠਾਨ ਕੋਟਾ ਅਰੈਸਟ ਕਰਕੇ ਲਿਆਏ ਆ ਏ ਸੀ ਪੀ ਸਾਹਿਬ ਸੁਰਿੰਦਰ ਸਿੰਘ ਜੀ ਹਾਂਜੀ ਏ ਸੀ ਪੀ ਸਾਹਿਬ ਸੁਰਿੰਦਰ ਸਿੰਘ ਜੀ ਨੇ ਬਹੁਤ ਮੇਰਾ ਸਾਥ ਦਿੱਤਾ ਉਹਨਾਂ ਨੇ ਇੰਨਾ ਸਾ ਦਿੱਤਾ ਮੇਰਾ ਪੂਰਾ ਰਿਕਵਰ ਸੋਨਾ ਕੀਤਾ ਉਹ ਜਿਹੜਾ ਜਿਹੜਾ ਵੇਚਿਆ ਉਹ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਸਾਰਾ ਰਿਕਵਰ ਕਰਾਂਗੇ ਤੇ ਮੈਨੂੰ ਰਿਕਵਰ ਕਰਕੇ ਤੈਨੂੰ ਦਿੱਤਾ ਜਾਏਗਾ ਇਸੇ ਕਿੰਨੇ ਹੈਗੇ ਦੋਸ਼ੀ ਜਿਹੜੇ ਅੱਜ ਇਹਦੇ ਸਿਰ ਦੋ ਦੋਸ਼ੀ ਆ ਬਾਕੀ ਉਹਦੀ ਇੱਕ ਵੇ ਹਸਬੰਡ ਇੱਕ ਮੇਰੀ ਬਹੂ ਇਹ ਦੋ ਦੋਸ਼ੀ ਆ ਉਸ ਤੋਂ ਬਾਅਦ ਔਰੀ ਮੇਰੀ ਮਦਰ ਇਨ ਲਾਅ ਅਸਿਸਟੈਂਟ ਨੇ ਲੌਕ 골ਡ ਦੇ ਕੇ ਗਏ ਆ ਉਹਨਾਂ ਨੇ ਮੇਰੀ ਮਦਰ-ਇਨ-ਲॉ ਨੇ ਫੋਨ ਕੀਤਾ ਆਪਣੀ ਬੇਟੀ ਨੂੰ ਕਿ ਲਮਾਰੀ ਦੇ ਉੱਪਰ 골ਡ ਪਿਆ ਲੈ ਕੇ ਜਲਦੀ ਪਠਾਨਕੋਟੋ ਤੇ ਬੱਸ ਤੇ ਬੈਠ ਕੇ ਆ ਜਾ। ਮਾਮਲਾ ਇਹ ਸੀ ਕਿ ਪੂਜਾ अरोड़ा ਦੇ ਘਰ ਕੁਛੇ ਪਹਿਲਾਂ ਚੋਰੀ ਹੋਈ ਸੀ। ਤੇ ਇੱਕ ਇਹ ਬਲਾਈਂਡ ਕੇਸ ਸੀ ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਵੀ ਕਿਸ ਨੇ ਚੋਰੀ ਕੀਤੀ ਹੈ। ਤੇ ਸ਼ੱਕ ਸੀ ਫੈਮਿਲੀ ਮੈਂਬਰਸ ਤੇ। ਤੇ ਜਦੋਂ ਕਿ ਫਿਰ ਉਸ ਤੋਂ ਬਾਅਦ ਮਾਮਲਾ ਦਰਜ ਹੋਇਆ ਐਸ ਐਚ ਓ ਬੀ ਡਿਵੀਜ਼ਨ ਤੇ ਜੋ ਏਸੀਬੀ ਸਾਹਿਬ ਦੇ ਹੁਕਮਾਂ ਨਾਲ ਜੋ ਪਰਚਾ ਦਰਜ ਹੋਇਆ ਉਸ ਤੋਂ ਬਾਅਦ ਤਫ਼ਤੀਸ਼ ਜਦੋਂ ਪੁਲਿਸ ਨੇ ਸਾਇੰਟਿਫਿਕ ਐਵੀਡੈਂਸ ਦੇ ਥਰੂ ਫਿਰ ਪਤਾ ਕਰਾਇਆ ਵੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਕੋਈ ਸ਼ਾਮਲ ਸੀ ਜਿਨ੍ਹਾਂ ਨੇ ਵੀ ਸਾਰਾ ਜਿਹੜਾ ਗਹਿਣਾ ਵਗੈਰਾ ਸੋਨਾ ਚੋਰੀ ਕੀਤਾ ਪੂਜਾ ਰੋੜਾ ਦਾ ਸਰ ਅੱਜ ਹੋ ਗਿਆ ਬਰਾਮਦ ਹੋ ਗਿਆ ਕਿੰਨੀ ਬਰਾਮਦ ਹਾਂਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਦੋਸ਼ੀ ਅਰੈਸਟ ਹੋ ਗਏ ਆ ਤੇ ਬਾਕੀ ਅੰਡਰ ਇਨਵੈਸਟੀਗੇਸ਼ਨ ਹੈ ਤੇ ਕੁਝ ਕਰ ਰਿਕਵਰ ਹੋਇਆ ਬਾਕੀ ਅਜੇ ਕਰਨਾ ਬਾਕੀ ਹੈ ਸਭ ਕਿਤੇ ਨਾ ਕਿਸੇ ਪੁਜਾ ਮੈਡਮ ਨੂੰ ਬਹੁਤ ਇਸ ਕੇਸ ਲਈ ਬਹੁਤ ਥੱਕੇ ਪੱਟਾ ਦਰਜ ਕਰਾ ਨਹੀਂ ਬਹੁਤ ਥੱਕੇ ਤੁਹਾਡੇ ਨਾਲ ਵੀ ਦੇਖੋ ਇੱਕ ਬਲਾਈਂਡ ਕੇਸ ਸੀ ਤੇ ਘਰ ਦੇ ਵਿੱਚ ਚੋਰੀ ਹੋਣੀ ਤੇ ਫੈਮਿਲੀ ਮੈਂਬਰ ਇਨਵੋਲ ਹੋਣੇ ਇਹ ਇੱਕ ਬੜਾ ਇਹਨੂੰ ਸੋਲਵ ਕਰਨਾ ਬੜਾ ਡਿਫਿਕਲਟ ਆ ਵੀ ਇਹ ਛੇਤੀ ਕਿਦਰੇ ਇਹਨੂੰ ਸੁਲਝਾਣਾ ਪੁਲਿਸ ਲਈ ਵੀ ਮੁਸ਼ਕਲ ਸੀ ਤੇ ਇੱਕ ਵਿਸ਼ਵਾਸ ਵੀ ਨਹੀਂ ਆਉਂਦਾ ਵੀ ਅਲੀਗੇਸ਼ਨ ਘਰ ਦੇ ਮੈਂਬਰ ਤੇ ਲੱਗ ਰਿਹਾ ਵੀ ਇਸ ਨੇ ਚੋਰੀ ਕੀਤਾ ਪਰ ਜੋ ਇਹਨਾਂ ਨੇ ਕਹਿੰਦੇ ਸੀ ਅਲੀਗੇਸ਼ਨ ਉਹ ਵਾਕਈ ਸੱਚ ਨਿਕਲੇ ਸਾਇੰਟਿਫਿਕ ਐਵਿਡੈਂਸ ਜਦੋਂ ਕਲੈਕਟ ਕੀਤੇ ਪੁਲਿਸ ਨੇ ਉਹ ਤੋਂ ਸਾਹਮ ਹੋ ਗਿਆ ਵੀ ਇਹਨਾਂ ਦਾ ਜਿਹੜਾ ਹਸਬੰਦ ਆ ਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਆ ਉਹ ਇਨਵੋਲ ਸੀ ਇਹਦੇ ਵਿੱਚ ਇਸ ਕਰਕੇ ਇਹਨਾਂ ਨੂੰ ਬੜੀ ਮੁਸ਼ਕਲ ਆਈ ਹੈ ਪਰਚਾ ਦਫਤਰਾਂ ਚ ਵੀ ਜੇਬਰ ਕੋਲੋਂ ਫਰਾਂ ਆਇਆ ਸੀ ਇਹਦੇ ਵਿੱਚ ਜੋ ਹੁਣ ਤੱਕ ਸਾਹਮਣੇ ਆਇਆ ਵੀ ਇਹ ਜਿਹੜੀ ਸਿਸਟਰ ਹੈ ਉਹ ਵੀ ਇਨਵੋਲ ਹੈ ਇਹਦੀ ਮਦਰ ਵੀ ਇਨਵੋਲ ਹੈ ਤੇ ਬਾਕੀ ਅਜੇ ਅੰਡਰ ਇਨਵੈਸਟੀਗੇਸ਼ਨ ਕਿਉਂਕਿ ਜਸਟ ਅਜੇ ਅਰੈਸਟ ਹੀ ਹੋਏ ਆ ਤੇ ਰਿਮਾਂਡ ਲੈਣਾ ਅਜੇ ਇਹਨਾਂ ਦਾ ਰਮਾਨ ਤੋਂ ਬਾਅਦ ਜੋ ਵੀ ਦੋਸ਼ੀ ਆਪਣਾ ਬਿਆਨ ਦੇਗਾ ਉਸ ਤੋਂ ਬਾਅਦ ਜਿਹੜੀ ਅਗਲੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਦੀ ਕੀ ਇਨਵੋਲਵਮੈਂਟ ਸੀ ਅਜੇ ਤੱਕ ਸਾਨੂੰ ਸ਼ੱਕ ਵੀ ਹੈ ਵੀ ਇਹਨਾਂ ਨੇ ਜਿਹੜੇ ਸਾਰੇ ਫੈਮਿਲੀ ਮੈਂਬਰ ਇਹਦੇ ਇਨ-ਲॉज ਨੇ ਸਾਰੇ ਸ਼ਾਮਲ ਨੇ ਜਿਹੜਾ ਇੱਕ ਸੂਨਾ ਬਰਾਬਰ ਹੋਇਆ ਇੱਕ ਲੇਡੀ ਆ ਪੂਜਾ ਵਾਈਫ ਆਫ ਹਨੋਬ ਕੁਮਾਰ ਵਾਸੀ ਪਟਪੁੰਜੇ ਵਾਲਾ ਬਾਜ਼ਾਰ ਉਹਨੇ ਸਾਨੂੰ 3 3 24 ਨੂੰ ਇੱਕ ਕੰਪਲੇਂਟ ਦਰਜ ਕਰਾਈ ਪੀ ਮੇਰਾ ਇਹ ਘਰ ਵਾਲਾ ਜਿਹੜਾ ਮੇਰੇ ਤੋਂ ਵੱਖ ਰਹਿੰਦਾ ਅਨੂਪ ਕੁਮਾਰ ਉਹ ਮੇਰੇ ਘਰ ਗੈਰ ਹਰੀ ਚ ਆਇਆ ਤੇ ਮੇਰੀ ਗੈਰ ਹਰੀ ਚ ਉਹ 410 ਗ੍ਰਾਮ ਸੋਨਾ ਜਿਹੜਾ ਉਹ ਘਰੋਂ ਚੋਰੀ ਕਰਕੇ ਲੈ ਗਿਆ ਜਿਹਦੇ ਸਬੰਧੀ ਅਸੀਂ ਮੁਕਦਮਾ ਨੰਬਰ 9 ਦਰਜ ਕੀਤਾ ਜਿਹਦੇ ਚ ਅਸੀਂ ਜਾਂ ਤਫਤੀਸ਼ ਕੀਤੀ ਸਾਨੂੰ ਉਹਦੀ ਲੋਕੇਸ਼ਨ ਤੋਂ ਪਤਾ ਲੱਗਾ ਵੀ ਉਹ ਪਠਾਨਕੋਟ ਰਹਿ ਰਿਹਾ ਕਿਤੇ ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਸੋਰਸ ਲਾਇਆ ਸਾਰਾ ਕੁਝ ਕੀਤਾ ਰੇਡ ਕੀਤੀ ਤੇ ਉਹਨੂੰ ਅਨੂਪ ਕੁਮਾਰ ਤੇ ਇਹਦੀ ਨੂੰ ਜਿਹੜੀ ਆ ਚਾਹਤ ਦੋਵਾਂ ਨੂੰ ਉਥੋਂ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੇ ਬਾਅਦ ਦੇ ਵਿੱਚ 256 ਗ੍ਰਾਮ ਸੋਨਾ ਸਾਨੂੰ ਰਿਕਵਰ ਕਰਾਇਆ ਜਿਹੜਾ ਕਿ ਅਜੇ ਵੀ 154 ਗ੍ਰਾਮ ਸੋਨਾ ਅਜੇ ਬਾਕੀ ਹੈ ਰਿਕਵਰ ਕਰਨਾ ਉਹ ਦਰਾਨੇ ਰਿਮਾਨ ਤੋਂ ਬਾਅਦ ਅਸੀਂ ਦੁਬਾਰਾ ਪੁਸ਼ਕਿਸ਼ ਕਰਕੇ ਤੇ ਹੋਰ ਰਿਕਵਰ ਕਰਾਂਗੇ ਸਰ ਕਿੰਨੇ ਜਣੇ ਮੋਬਾਈਲ ਦੇ ਵਿੱਚ ਕੁਝ ਸੋਨਾ ਲੱਗਿਆ ਇਹਦੇ ਵਿੱਚ ਫਿਲਹਾਲ ਦੋ ਹੀ ਆ ਇਹਦੀ ਇਹਦਾ ਘਰ ਵਾਲਾ ਤੇ ਇਹਦੀ ਇੱਕ ਨੂੰ ਜਿਹ ਦੋਵਾਂ ਦੀ ਅਰੈਸਟ ਪੈ ਗਈ ਆ ਤੇ ਦੋ ਵੇਗ ਰਫਟਾਂ ਨੇ ਸਰ ਆਪਣੀ ਪਤਨੀ ਦਾ ਹੀ ਸੋਨਾ ਸੋਨਾ ਨੇ ਚੋਰੀ ਕੀਤਾ ਜੀ ਨਾ ਹਾਂ ਇਹਦੀ ਪਤਨੀ ਦਾ ਉਹਨੇ ਆਪਣੇ ਥੋੜੇ ਥੋੜੇ ਪੈਸਿਆਂ ਤੋਂ ਕਰਕੇ ਉਹਨੇ ਬਣਾਇਆ ਸੀ ਤੇ ਹੁਣ ਉਹ ਉਹਦੋਂ ਵੱਖ ਰਹੀਦੀ ਸੀ ਉਹ ਵੱਖ ਰਹੀਦਾ ਸੀ ਤੇ ਉਹ ਸਾਰਾ ਸੋਨਾ ਇਹਨੇ ਆਪ ਬਣਵਾਇਆ ਸੀ